ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਅਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ Punjab Police Constable ਦੋ ਹਜ਼ਾਰ ਪੱਚੀ ਦੇ ਐਗਜ਼ਾਮ ਹੋ ਚੁੱਕੇ ਨੇ ਤੇ ਬਹੁਤ ਸਾਰੇ ਬੱਚਿਆਂ ਨੇ ਬਹੁਤ ਜ਼ਿਆਦਾ ਇਸ ਵਾਰ ਮਿਹਨਤ ਕੀਤੀ ਸੀ, ਪਰ ਮੈਰਿਟ ਇੰਨੀ ਹਾਈ ਗਈ ਕਿ ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਵੀ ਬੱਚੇ ਨੇਗੇ ਜੋ ਰਹਿ ਗਏ, ਜਾਂ ਕਹਿ ਲਓ ਕਿਸਮਤ ਨੇ ਸਾਥ ਨਹੀਂ ਦਿੱਤਾ, ਕਿਉਂਕਿ ਐਗਜ਼ਾਮ ਸਾਰਿਆਂ ਦੇ ਕਲੀਅਰ ਹੋਏ ਸੀਗੇ ਰਿਟਨ, ਪਰ ਫਿਜ਼ੀਕਲ ਦੇ ਵਿੱਚ ਇੰਨੀ ਜ਼ਿਆਦਾ ਸਿਲੈਕਸ਼ਨ ਹੋ ਗਈ ਕਿ ਮੈਰਿਟ ਦਾ ਹਾਈ ਜਾਣਾ ਪਹਿਲਾਂ ਹੀ ਸੁਭਾਵਿਕ ਸੀਗਾ, ਜੋ ਕਿ ਗਈ ਵੀ। ਤੇ ਕੋਈ ਗੱਲ ਨਹੀਂ, ਇੱਦਾਂ ਹੁੰਦਾ ਰਹਿੰਦਾ ਜ਼ਿੰਦਗੀ ਦੇ ਵਿੱਚ, ਤੇ ਮਾਯੂਸ ਹੋਣ ਦੀ ਲੋੜ ਨਹੀਂ। ਤੇ ਹੁਣ ਗੱਲ ਕਰਦੇ ਹਾਂ ਕਿ ਨੈਕਸਟ ਜੋ ਨੋਟੀਫਿਕੇਸ਼ਨ ਆ Punjab Police Constable ਦਾ, ਜੋ ਕਿ ਵਾਅਦਾ ਕੀਤਾ ਗਿਆ ਕਿ ਪੈਂਤੀ ਸੌ ਤੋਂ ਚਾਰ ਹਜ਼ਾਰ ਕਾਂਸਟੇਬਲ ਦੀ ਭਰਤੀ ਕਰਨੀ ਆ ਅਤੇ ਲਗਭਗ ਤਿੰਨ ਸੌ ਤੋਂ ਛੇ ਸੌ ਦੇ ਵਿੱਚ ਜੋ ਏਐਸਆਈ ਤੇ ਯਾਨੀ ਕਿ ਹਾਈਅਰ ਆਰਡਰ ਦੀ ਜੋ ਭਰਤੀ ਕਰਨੀ ਹੈਗੀ, ਉਹਦਾ ਜੋ ਪ੍ਰੋਮਿਸ ਕੀਤਾ ਹੋਇਆ, ਉਹ ਨੋਟੀਫਿਕੇਸ਼ਨ ਕਦੋਂ ਤੱਕ ਆਊਗਾ? ਸੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਦੋ ਹਜ਼ਾਰ ਸਤਾਈ, ਯਾਨੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਨੇ। ਸੋ ਪੰਜਾਬ ਪੁਲਿਸ ਦੇ ਲਈ ਅਤੇ ਹੋਰ ਮਹਿਕਮਿਆਂ ਦੇ ਵਿੱਚ ਜੋ ਇਹ ਨੌਕਰੀਆਂ ਦਾ ਆਉਣਾ ਬਹੁਤ ਹੀ ਜ਼ਿਆਦਾ ਸੁਭਾਵਿਕ ਅਤੇ ਆਉਣਗੀਆਂ ਹੀ ਆਉਣਗੀਆਂ। ਅਤੇ ਜਿੱਦਾਂ ਕਿ ਇਹਨਾਂ ਨੇ ਕਿਹਾ ਸੀ ਕਿ ਪੈਂਤੀ ਸੌ ਤੋਂ ਚਾਰ ਹਜ਼ਾਰ ਦੇ ਵਿੱਚ ਅਤੇ ਏਐਸਆਈ ਦੀਆਂ ਜੋ ਪੋਸਟਾਂ ਨੇਗੀਆਂ, ਇਹ ਆਉਣਗੀਆਂ ਹੀ ਆਉਣਗੀਆਂ। ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਇਹਦੀ ਆਉਣ ਦੀ ਸੰਭਾਵਨਾ ਦੇਖੋ ਕਦੋਂ ਬਣਦੀ ਹੈ। ਜੇਕਰ ਪਿਛਲੇ ਟ੍ਰੈਂਡ ਨੂੰ ਦੇਖੀਏ ਤਾਂ ਫਰਵਰੀ ਮਾਰਚ ਦੇ ਵਿੱਚ ਬਹੁਤ ਹੀ ਜ਼ਿਆਦਾ ਜਲਦੀ ਜੋ ਨੋਟੀਫਿਕੇਸ਼ਨ ਆ ਗਈ ਸੀ, ਜਦ ਕਿ ਪਹਿਲੇ ਟਾਈਮਾਂ ਦੇ ਵਿੱਚ ਇਹ ਜੂਨ ਜੁਲਾਈ ਦੇ ਵਿੱਚ ਆਇਆ ਕਰਦੀ ਸੀ ਅਤੇ ਅਗਸਤ ਸਤੰਬਰ ਦੇ ਵਿੱਚ ਪੇਪਰ ਹੋਇਆ ਕਰਦੇ ਸੀ। ਪਰ ਇਸ ਨੂੰ ਦੇਖਦੇ ਹੋਏ ਤੁਹਾਨੂੰ ਮੈਂ ਦੱਸ ਦਵਾਂ ਕਿ ਤੁਹਾਨੂੰ ਤਿਆਰੀ ਦੇ ਵਿੱਚ ਲੱਗੇ ਰਹਿਣਾ ਚਾਹੀਦਾ, ਜਿਨ੍ਹਾਂ ਦਾ ਐਗਜ਼ਾਮ ਨਹੀਂ ਦੇ ਕਲੀਅਰ ਹੋਇਆ ਅਤੇ ਜਿਨ੍ਹਾਂ ਦਾ ਸੁਪਨਾ Punjab Police Constable ਬਣਨ ਦਾ ਗਾ ਜਾਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਉਣੀ ਹੈ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਭਰਤੀਆਂ ਹੁੰਮ ਹੁਮਾ ਕੇ ਆਉਣੀਆਂ ਹੀ ਆਉਣੀਆਂ ਨੇ ਤੇ ਫਰਵਰੀ ਮਾਰਚ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਸਕਦਾ। ਜੀ ਹਾਂ, ਫਰਵਰੀ ਮਾਰਚ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕਦਾ ਗਾ। ਕੀ ਫਿਰ ਤੁਸੀਂ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਹੀ ਤਿਆਰੀ ਸ਼ੁਰੂ ਕਰੋਗੇ? ਤਾਂ ਇਸ ਦਾ ਆਨਸਰ ਹੈ ਬਿਲਕੁਲ ਨਹੀਂ। ਤੁਹਾਨੂੰ ਹੁਣ ਤੋਂ ਹੀ ਇਸ ਦੀ ਤਿਆਰੀ ਦੇ ਵਿੱਚ ਜੁਟ ਜਾਣਾ ਚਾਹੀਦਾ ਗਾ। ਫਰਵਰੀ ਮਾਰਚ ਦੇ ਵਿੱਚ ਤੁਹਾਨੂੰ Punjab Police Constable ਦੇ ਵਿੱਚ ਵੱਡੀ ਭਰਤੀ ਦੇਖਣ ਨੂੰ ਮਿਲ ਸਕਦੀ ਹੈ ਸਕਦੀ ਹੈ ਕਿਉਂਕਿ ਇਹ ਜੋ ਭਰਤੀ ਹੈ ਪੰਜਾਬ ਪੁਲਿਸ ਨੇ ਬਹੁਤ ਜਲਦੀ ਪੂਰੀ ਕੀਤੀ ਹੈ, ਕਿਉਂਕਿ ਉਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ ਜੋ ਦੋ ਹਜ਼ਾਰ ਛੱਬੀ ਦੇ ਵਿੱਚ ਨੇ। ਇਸ ਤੋਂ ਬਾਅਦ ਉਹਨਾਂ ਦੀ ਫਾਈਨਲ ਮੈਰਿਟ ਲਿਸਟ ਬਣ ਕੇ ਜੁਆਇਨਿੰਗ ਹੋਣੀ ਸ਼ੁਰੂ ਹੋ ਜਾਣੀ ਹੈ ਅਤੇ ਤੁਹਾਡਾ ਜੋ ਨਵੀਂ ਭਰਤੀ ਆ ਉਹ ਆ ਜਾਣੀ ਆ। ਸੋ ਆਪਣੀ ਤਿਆਰੀ ਖਿੱਚ ਕੇ ਰੱਖੋ, ਕਿਉਂਕਿ ਹੁਣ ਮੈਰਿਟ ਆ ਜੋ ਬਹੁਤ ਹਾਈ ਜਾਣ ਲੱਗ ਗਈ ਆ। ਠੀਕ ਹੈ ਜੀ। ਸੋ ਇਹ ਗੱਲ ਦਾ ਬਿਲਕੁਲ ਧਿਆਨ ਰੱਖਿਓ। ਤੇ ਤੁਹਾਡੇ ਭਰਾ ਨੇ ਜਿੱਦਾਂ ਕਿ ਤਿੰਨ ਵਾਰ ਇਹ ਐਗਜ਼ਾਮ ਕਲੀਅਰ ਕੀਤਾ ਗਾ, ਸੋ ਤੁਸੀਂ ਪਰਸਨਲ ਗਾਈਡੈਂਸ ਬੈਚ ਦੇ ਨਾਲ ਇਸ ਵਿੱਚ ਜੁੜ ਸਕਦੇ ਹੋ, ਜਿਸ ਦੀ ਕਿ ਫੀਸ ਸਿਰਫ ਪੰਜ ਸੌ ਰੁਪਏ ਰੱਖੀ ਗਈ ਆ ਅਤੇ ਤੁਹਾਨੂੰ ਇਸ ਦੇ ਵਿੱਚ ਫ੍ਰੀ ਨੋਟਸ ਸਾਰੇ ਦਿੱਤੇ ਜਾਣਗੇ, ਬਹੁਤ ਜ਼ਿਆਦਾ ਨੋਟਸ ਪ੍ਰੋਵਾਈਡ ਕੀਤੇ ਜਾਣਗੇ ਅਤੇ ਕਰੰਟ ਅਫੇਅਰਸ ਨੇਗੇ, ਜੋ ਸਾਰਾ ਕੁਝ ਪਰਸ ਮੈਂ ਪਰਸਨਲੀ ਤੁਹਾਨੂੰ ਗਾਈਡ ਕਰਾਂਗਾ ਇੱਕ ਇੱਕ ਚੀਜ਼ ਅਤੇ ਤੁਹਾਡੇ ਡਾਊਟਸ ਮੈਂ ਕਲੀਅਰ ਕਰਾਂਗਾ। ਸਾਰੀਆਂ ਚੀਜ਼ਾਂ ਤੁਹਾਨੂੰ ਇਸ ਦੇ ਵਿੱਚ ਪ੍ਰੋਵਾਈਡ ਕੀਤੀਆਂ ਜਾਣਗੀਆਂ, ਸੋ ਉਸ ਵੱਲ ਵੀ ਧਿਆਨ ਰੱਖਿਓ ਤੇ ਆਪਣੀ ਪੜ੍ਹਾਈ ਸਟਾਰਟ ਕਰ ਦਿਓ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਹੋਰ ਵੀ ਗਵਰਨਮੈਂਟ ਜੌਬਸ ਆ ਰਹੀਆਂ ਨੇ, ਸੋ ਉਸ ਤੇ ਧਿਆਨ ਦੇਵੋ ਤਾਂ ਕਿ ਤੁਹਾਡੇ ਜੋ ਇਹ ਟੀਚੇ ਨੇ ਛੇਤੀ ਛੇਤੀ ਤੁਸੀਂ ਹਾਸਲ ਕਰ ਸਕੋ ਅਤੇ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇੱਦਾਂ ਦਾ ਕੰਟੈਂਟ ਆਪਾਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਸੋ thank you, ਧੰਨਵਾਦ ਵੀਡੀਓ ਨੂੰ ਦੇਖਣ ਦੇ ਲਈ। ਜੇ ਇੱਥੇ ਤੱਕ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।